ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵੀਡੀਓ ਵਿੱਚ। ਤੇ ਗਾਇਸ, ਅੱਜ ਦੀ ਵੀਡੀਓ ਵਿੱਚ ਅਸੀਂ ਜਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਠੀਕ ਹੈ ਜੀ। ਹੁਣ ਤੁਹਾਨੂੰ ਗਾਇਸ ਮੈਂ, ਮੰਮਾ ਤੇ ਪਾਪਾ ਜਾ ਰਹੇ ਹਾਂ। ਅੱਗੋਂ ਅਸੀਂ ਭੂਆ ਹੁਣਾਂ ਨੂੰ ਬਿਠਾਉਣਾ ਗੱਡੀ 'ਚ ਲੁਧਿਆਣਿਓਂ, ਤੇ ਫਿਰ ਅਸੀਂ ਫਿਰ ਉੱਥੇ ਤੁਹਾਨੂੰ ਦੱਸਾਂਗੇ ਵੀ ਸਾਡੇ ਨਾਲ ਕੌਣ ਕੌਣ ਜਾ ਰਿਹਾ, ਠੀਕ ਹੈ ਜੀ।
ਉੱਕੇ ਦੀ ਆਵਾਜ਼ ਸੁਣ ਲਾ ਹੁਣ।
ਹਾਂਜੀ ਗਾਇਸ, ਅਸੀਂ ਹੁਣ ਪਹੁੰਚ ਚੁੱਕੇ ਹਾਂ ਚੋਖਾ ਇੰਪਾਇਰ ਦੇ ਕੋਲੇ, ਤੇ ਹੁਣ ਅਸੀਂ ਬਸ ਲੁਧਿਆਣਾ ਰੋਡ ਤੇ ਪੈਣ ਲੱਗੇ ਆ, ਤੇ ਫਿਰ ਅਸੀਂ ਸਿੱਧਾ ਪਹੁੰਚ ਜਾਣਾ ਵਾ ਅੱਧੇ ਪੌਣੇ ਘੰਟੇ ਦੇ ਵਿੱਚ ਲੁਧਿਆਣੇ। ਮੰਮਾ ਇੱਧਰ ਬੈਠੇ ਨੇ, ਪਾਪਾ ਜੀ, ਠੀਕ ਹੈ, ਤੇ ਇੱਧਰ ਬੈਠੇ ਨੇ ਮੰਮਾ ਜੀ,
ਤੇ ਮਗਰ ਬਿਠਾਤੇ
ਤੇ ਮੰਮਾ ਜੀ ਮਗਰ ਬਿਠਾ ਰਹੇ ਨੇ।
ਕਿਉਂ?
ਵੈਸੇ ਹੀ।
ਮੰਮਾ ਹੈਂ?
ਉਹ ਜੀ ਕੀਤਾ ਵੈਸੇ ਹੀ।
ਵੈਸੇ ਕੀ ਮਤਲਬ?
ਤੌਲ।
ਚੌੜਾ ਹੋ ਕੇ ਬਹਿ ਗਿਆ ਚੌਕੜੀ ਮਾਰ ਕੇ।
ਤੇ ਹੁਣ ਅਸੀਂ ਗਾਇਸ ਪਹੁੰਚ ਪੈ ਚੁੱਕੇ ਹਾਂ ਲੁਧਿਆਣਾ ਰੋਡ ਤੇ, ਠੀਕ ਹੈ ਜੀ।
ਬੈਲਟ ਲਾ ਬੇਟਾ, ਬੈਲਟ ਲਾ।
Two hours later.
ਹਾਂਜੀ ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਲੁਧਿਆਣੇ ਦੇ ਵਿੱਚ, ਐਂਟਰੀ ਕਰ ਚੁੱਕੇ ਹਾਂ। ਤੇ ਗਾਇਸ, ਹੁਣ ਅਸੀਂ ਜਾ ਰਹੇ ਹਾਂ ਭੂਆ ਜੀ ਦੇ ਘਰੇ, ਉਹਨਾਂ ਨੂੰ ਬਿਠਾਉਂਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ। ਹਾਂਜੀ ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਭੂਆ ਹੁਣਾਂ ਦੇ ਘਰੇ, ਤੇ ਹੁਣ ਐਂਟਰੀ ਕਰਦੇ ਹਾਂ ਤੇ ਚਾਹ ਪਾਣੀ ਪੀਂਦੇ ਹਾਂ, ਫਿਰ ਚੱਲਦੇ ਹਾਂ ਗਾਇਸ ਅਨੰਦਪੁਰ ਸਾਹਿਬ ਵੱਲ, ਠੀਕ ਹੈ ਜੀ। ਹਾਂਜੀ ਗਾਇਸ, ਭੂਆ ਦੇ ਘਰੇ ਪਹੁੰਚ ਕੇ ਪਾਪਾ ਖਾ ਰਹੇ ਨੇ ਚੌਲ, ਤੇ ਮੈਂ ਤੇ ਮੰਮਾ ਪਾਪਾ ਦੇ ਮੂੰਹ ਵੱਲ ਦੇਖ ਰਹੇ ਹਾਂ। ਹਾਂਜੀ ਗਾਇਸ, ਹੁਣ ਅਸੀਂ ਪੀ ਰਹੇ ਹਾਂ ਭੂਆ ਜੀ ਘਰੇ ਚਾਹ, ਠੀਕ ਹੈ ਜੀ। ਓਕੇ, ਦੇਖ ਸਕਦੇ ਹੋ।
ਕਿਹੜਾ ਕਿੰਨੇ ਕੁ ਸਮਾਨ
ਹਾਂਜੀ ਗਾਇਸ, ਹੁਣ ਅਸੀਂ ਆਏ ਹਾਂ ਜੀ ਭੂਆ ਘਰੇ, ਉਹਨਾਂ ਨੂੰ ਵੇਖਣਾ, ਫਿਰ ਆਪਾਂ ਚੱਲਦੇ ਹਾਂ ਗਾਇਸ ਆਪਣੇ ਅਗਲੇ ਪਾਸੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਗਾਇਸ ਅਸੀਂ ਯਾਤਰਾ ਸਾਡੀ ਸ਼ੁਰੂ ਹੁੰਦੀ ਹੈ ਸੁਲਤਾ ਅ, ਅਨੰਦਪੁਰ ਸਾਹਿਬ ਦੀ, ਠੀਕ ਹੈ ਜੀ।
ਆਪਣੇ ਫੋਨ ਤੇ ਖਿੱਚ ਲੈਣਾ।
ਐਵੇਂ ਛੱਡੀ
ਐ ਮੋਲੇ ਫੋਟੋ ਖਿੱਚੀ।
ਹਾਂਜੀ, ਤੇ ਵੇਖਦਾ ਤੇ ਮੰਮੀ ਨੇ ਗੱਲਾਂ ਗੱਲਾਂ ਮਾਰ ਰਹੇ ਨੇ, ਠੀਕ ਹੈ ਜੀ। ਹੁਣ ਰਸਤੇ ਵਿੱਚ ਆ, ਠੀਕ ਹੈ। ਹਾਂਜੀ ਗਾਇਸ, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਦੇਗਸਰ ਸਾਹਿਬ, ਦੇਗਸਰ ਸਾਹਿਬ ਕਟਾਣਾ, ਜ਼ਿਲ੍ਹਾ ਲੁਧਿਆਣਾ, ਠੀਕ ਹੈ ਜੀ। ਇਸ ਦਾ ਗਾਇਸ ਇਤਿਹਾਸ ਤੁਸੀਂ ਇੱਥੋਂ ਪੜ੍ਹ ਸਕਦੇ ਹੋ। ਇਹ ਗਾਇਸ ਹੈਗਾ ਗੁਰੂ ਹਰਗੋਬਿੰਦ ਸਾਹਿਬ ਦਾ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਦੁਆਰਾ ਵਾ ਜੀ ਇਹ, ਠੀਕ ਹੈ ਜੀ। ਤੇ ਹੁਣ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਜੀ।
ਪ੍ਰਭੂ ਦਰਸ ਪਾਏ ਵੱਡੇ ਭਾਗ ਮੇਰੇ, ਪ੍ਰਭੂ ਦਰਸ ਪਾਏ ਵੱਡੇ ਭਾਗ ਮੇਰੇ। ਵੱਡੇ ਭਾਗ ਮੇਰੇ, ਵੱਡੇ ਭਾਗ ਮੇਰੇ, ਵੱਡੇ ਭਾਗ ਮੇਰੇ,
ਵੱਡੇ ਭਾਗ ਮੇਰੇ,
ਵੱਡੇ ਭਾਗ ਮੇਰੇ, ਵੱਡੇ ਪ੍ਰਭੂ ਦਰਸ ਪਾਏ।
ਹਾਂਜੀ ਗਾਇਸ, ਇੱਥੋਂ ਦਾ ਮੇਨ ਇਤਿਹਾਸ ਇਹ ਹੈ, ਇੱਕ, ਇੱਕ ਵਾਰ ਤੁਸੀਂ ਆਪ ਪੜ੍ਹ ਲਿਓ। ਮੇਨ ਇਤਿਹਾਸ ਇਹ ਹੈ ਵੀ ਇੱਥੇ ਪਾਤਸ਼ਾਹੀ ਛੇਵੀਂ ਗੁਰੂ ਗੋ- ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਠੀਕ ਆ ਜੀ, ਬੇਲ ਸਾਹਿਬ ਨਾਲ। ਉਹ ਵਾਲੀ ਬੇਲ ਸਾਹਿਬ ਆ ਜਿਹਦੇ ਨਾਲ ਮਹਾਰਾਜ ਨੇ ਘੋੜਾ ਬੰਨ੍ਹਿਆ, ਠੀਕ ਆ ਜੀ। ਅਤੇ ਪਾਤਸ਼ਾਹ ਦਸਵੀਂ ਸੰਬੰਧੀ, ਯਾਨੀ ਕਿ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਬੰਧੀ ਉਹਨਾਂ ਨੇ ਇੱਥੇ ਮਤਲਬ ਜਿਹੜੇ ਗਨੀ ਖਾਨ, ਨਬੀ ਖਾਨ, ਉਹਨਾਂ ਨੇ ਸਵਾਰ ਹੋ ਕੇ ਆਏ ਸੀ ਇਹਨਾਂ ਦੇ ਪਲੰਘ 'ਤੇ, ਠੀਕ ਆ। ਸੋ ਮਹਾਰਾਜ ਜਦੋਂ ਪਲੰਘ 'ਤੇ ਸਵਾਰ ਹੋ ਕੇ ਆਏ ਸੀ ਤੋ ਜਿਹੜਾ ਪਲੰਘ ਸੀਗਾ ਉਹ ਮਹਾਰਾਜ ਨੇ ਇੱਥੇ ਰਖਵਾ ਕੇ ਬੇਲ ਸਾਹਿਬ ਥੱਲੇ ਵਿਸ਼ਰਾਮ ਕੀਤਾ ਸੀਗਾ, ਠੀਕ ਹੈ ਜੀ। ਸੋ ਜਿਹੜਾ ਇੱਥੇ ਦੇਗ ਕਰਵਾਉਂਦਾ ਉਹਦੀ ਦੇ ਉਹਦੀ ਮਤਲਬ ਮਨੋਕਾਮਨਾ ਪੂਰੀ ਹੁੰਦੀ ਹੈ, ਠੀਕ ਹੈ ਜੀ। ਅੱਗੇ ਤੁਹਾਨੂੰ ਹੁਣ ਹੋਰ ਗੁਰਦੁਆਰੇ ਵਿਖਾਵਾਂਗੇ, ਵੀਡੀਓ ਦੇ ਨਾਲ ਜੁੜੇ ਰਹੋ। ਜੀ ਗਾਇਸ, ਇਹ ਉਹ ਸੱਤ ਤੋਪਾਂ ਨੇ ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਲੈ ਕੇ ਆਏ ਸੀਗੇ ਆਪਣੇ ਨਾਲ, ਜਦੋਂ ਇਹਨਾਂ ਨੇ ਇੱਥੇ ਘੋੜਾ ਬੰਨ੍ਹ ਕੇ ਵਿਸ਼ਰਾਮ ਕੀਤਾ ਸੀਗਾ ਬੇਰੀ ਸਾਹਿਬ ਨਾਲ, ਠੀਕ ਹੈ ਜੀ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ ਰਸਤੇ ਵਿੱਚ ਕਿੰਨਾ ਵਧੀਆ ਵਿਊ ਆ ਰਿਹਾ ਵਾ, ਠੀਕ ਹੈ ਜੀ। ਹਾਂਜੀ ਗਾਇਸ, ਹੁਣ ਅਸੀਂ ਪਹੁੰਚੇ ਹਾਂ ਚਮਕੌਰ ਸਾਹਿਬ।
ਗੇਟ ਵੇਖ ਪੁੱਤ ਕਿੱਡਾ ਵੱਡਾ
ਤੁਸੀਂ ਦੇਖ ਸਕਦੇ ਹੋ ਗੇਟ ਬਹੁਤ ਵੱਡਾ ਬਣਾਇਆ ਹੋਇਆ ਇਹਨਾਂ ਨੇ, ਐਂਟਰੀ ਗੇਟ।
ਨਵਾਂ ਬਣਦਾ ਐਂਟਰੀ ਗੇਟ, ਵੱਡਾ ਬਣਾਇਆ ਨਾ।
ਕਿਰਪਾ ਮੀਂਹ ਰੱਬ ਨੇ
ਜਿੱਦਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਅੰਮ੍ਰਿਤਸਰ ਬਾਜ਼ਾਰ ਬਣਿਆ ਹੁੰ- ਹੈਗਾ ਵਾ, ਉੱਦਾਂ ਦਾ ਹੀ ਬਣਾਤਾ ਇੱਥੇ।
ਨਹੀਂ ਆਇਆ, ਨਹੀਂ ਆਇਆ, ਲਹਿਰਾ ਦਾ ਆਇਆ ਸੀਗਾ।
ਬਹੁਤ ਖੂਬਸੂਰਤ ਲੱਗ ਰਿਹਾ।
ਇਹ ਸਾਰੇ ਇੱਕੋ ਜਿਹੇ ਆ ਸਾਰੇ।
ਹਾਂਜੀ ਗਾਇਸ, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਤੁਸੀਂ ਦੇਖ ਸਕਦੇ ਹੋ ਜੀ, ਰਸਤੇ ਵਿੱਚ ਜਿੰਨੇ ਗੁਰਦੁਆਰੇ ਆਉਂਦੇ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਬਸ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਕਰਨ, ਠੀਕ ਹੈ ਜੀ।
ਮੈਂ ਕਿਹਾ ਕਿ
ਮੈਂ ਪਤ ਕੀ ਬੰਦ ਨਾ ਕਰਨੀ ਕੀ ਤੇਰਾ ਏਕ ਨਾਮ ਏਕ ਨਾਮ ਏਕ ਸਾਨ ਦੋਏ ਸੁਆਮੀ ਨਾਮ।
ਹਾਂਜੀ ਗਾਇਸ, ਹੁਣ ਅਸੀਂ ਆਏ ਹਾਂ ਸ਼ਹੀਦ ਬਾਬਾ ਸੰਗਤ ਸਿੰਘ ਜੀ ਗੇਟ ਚਮਕੌਰ ਸਾਹਿਬ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪੌੜੀਆਂ ਚੜ੍ਹਨੀਆਂ ਪੈਣੀਆਂ ਇੱਥੇ। ਹੁਣ ਚੜ੍ਹਦੇ ਹਾਂ। ਹਾਂਜੀ, ਹੁਣ ਅਸੀਂ ਆਏ ਹਾਂ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਇਹ ਤੁਸੀਂ ਦੇਖ ਸਕਦੇ ਹੋ ਸੰਖੇਪ ਇਤਿਹਾਸ ਗੁਰਦੁਆਰਾ ਕੱਚੀ ਗੜੀ ਸਾਹਿਬ ਦਾ, ਗੜੀ ਸਾਹਿਬ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਗੁਰਦੁਆਰਾ ਸਾਹਿਬ ਬਿੱਲੀ ਬੈਠੀ ਹੈ, ਇਹ ਵੀ ਆਪਣਾ ਜਨਮ ਸਵਾਰ ਰਹੀ ਹੈ ਕੀਰਤਨ ਸੁਣ ਕੇ। ਠੀਕ ਹੈ ਜੀ। ਸੋ ਆਪਾਂ ਨੂੰ ਇਹ ਤੋਂ ਸਿੱਖਣਾ ਚਾਹੀਦਾ ਵਾ ਵੀ ਆਪਾਂ ਕੀਰਤਨ ਸੁਣੀਏ। ਠੀਕ ਹੈ ਜੀ। ਸੋ ਤੁਸੀਂ ਹੁਣ ਦੇਖੋ ਗੁਰਦੁਆਰਾ ਚਮਕੌਰ ਦੀ ਗੜੀ ਦਾ ਫਰਮਾਨ। ਠੀਕ ਹੈ ਜੀ। ਮਹਾਰਾਜ ਦਾ ਨਗਾਰਾ। ਹੁਣ ਤੁਸੀਂ ਦੇਖ ਸਕਦੇ ਹੋ ਸੰਗਤਾਂ ਲੰਗਰ ਵੱਲ ਨੂੰ ਕਿਵੇਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਹੁਣ ਲੰਗਰ ਛਕਦੇ ਹਾਂ, ਲੰਗਰ ਛਕਦੇ ਹਾਂ ਹੁਣ ਤੇ ਫਿਰ ਅੱਗੇ ਚੱਲਦੇ ਹਾਂ। ਠੀਕ ਹੈ ਜੀ। ਤੁਸੀਂ ਦੇਖੋ ਜੀ, ਇੱਥੇ ਬਣ ਗਿਆ ਜੀ ਮਸੂਰੀ ਵਾਲਾ ਮੌਸਮ। ਕਿਣਮਿਣ ਹੋਣ ਲੱਗ ਗਈ ਆ ਪੂਰੀ ਤੇ ਪੂਰਾ ਮਜ਼ਾ ਆ ਰਿਹਾ ਜੀ ਗੱਡੀ ਨੂੰ ਸਾਨੂੰ ਜਾਂਦਿਆਂ ਨੂੰ, ਸਾਰੀ ਸੰਗਤ ਨੂੰ ਵੀ। ਠੀਕ ਹੈ ਜੀ। ਹੁਣ ਤੁਹਾਨੂੰ ਮਿਲਦੇ ਹਾਂ ਅਨੰਦਪੁਰ ਸਾਹਿਬ ਪਹੁੰਚ ਕੇ। ਹੁਣ ਗਾਇਸ ਮੀਂਹ ਹਟ ਵੀ ਗਿਆ ਵਾ, ਇਹਦਾ ਪਿਆ ਬਹੁਤ।
ਆ ਹੈਗਾ ਜੀ ਬਾਬਾ ਅਜੀਤ ਸਿੰਘ ਜੀ ਚੌਂਕ।
ਆ ਬਿਲਡਿੰਗ ਸੋਹਣੀ ਆ। ਲਾਈਟਾਂ ਬੰਦ ਹੋ ਗਈਆਂ ਆਪਣੀਆਂ।
ਤੁਸੀਂ ਦੇਖ ਸਕਦੇ ਹੋ, ਵਿਊ ਬਹੁਤ ਘੈਂਟ ਆ ਰਿਹਾ ਜੀ।
A few moments later.
ਹੁਣ ਅਸੀਂ ਗਾਇਸ ਲੰਗਰ ਛਕ ਲਿਆ ਵਾ, ਠੀਕ ਹੈ ਜੀ। ਥੋੜਾ ਲੇਟ ਹੋ ਗਿਆ ਲੰਗਰ ਛਕਣ ਲੱਗੇ ਤੇ ਹੁਣ ਅਸੀਂ ਜਾ ਜਾ- ਜਾ ਰਹੇ ਹਾਂ ਸਰਾਂ ਵਿੱਚ। ਰੂਮ ਸਾਨੂੰ ਇਸ ਮਸੇ ਮਿਲਿਆ ਅੱਜ। ਹੁਣ ਆਪਾਂ ਚੱਲਦੇ ਹਾਂ ਸਰਾਂ 'ਚ, ਤੁਹਾਨੂੰ ਤੁਹਾਨੂੰ ਦਿਖਾਉਂਦੇ ਹਾਂ ਕਮਰਾ।
ਇਹ ਫੋਟੋ ਦੀ ਪਾਵਨ ਕਰਵਾ ਲੈਣੀ।
ਹੁਣ ਗਏ ਸਾਨੂੰ ਰੂਮ ਮਿਲ ਗਿਆ ਸੀਗਾ, ਸਾਨੂੰ ਰੂਮ ਮਿਲ ਗਿਆ ਸੀਗਾ। ਬੀਬੀਆਂ ਰੂਮ ਵਿੱਚ ਵਿੱਚ ਪਈਆਂ ਨੇ, ਅਸੀਂ ਜਾ ਰਹੇ ਹਾਂ ਗੱਡੀ ਵਿੱਚ ਸੌਣ ਵਾਸਤੇ, ਠੀਕ ਹੈ ਜੀ। ਤਿੰਨੇ ਜਾ ਰਹੇ ਹਾਂ ਅਸੀਂ ਗੱਡੀ ਸੌਂਦੇ ਹਾਂ ਤੇ ਨਾਲੇ ਕਰਾਂਗੇ ਗੱਡੀ ਦੀ ਰਾਖੀ, ਨਾਲੇ ਸੋਵਾਂਗੇ ਏਸੀ ਚਲਾ ਕੇ ਹੀ।
The next morning.
ਅਮ ਹਾਂਜੀ, ਗੁੱਡ ਮਾਰਨਿੰਗ ਗਾਇਸ। ਅਸੀਂ ਉੱਠ ਪਏ ਹਾਂ ਸਵੇਰ ਦੇ ਛੇ ਵਜੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਬਣ ਸੁਬਣ ਲੈ ਕੇ ਆਏ ਆ। ਤੇ ਹੁਣ ਗਾਇਸ ਮੈਂ ਕਹਿੰਦਾ ਆਪਾਂ ਤੁਹਾਨੂੰ ਦਰਸ਼ਨ ਮੇਲੇ ਬਾਕੀ ਦੇ ਅਗਲੇ ਵਲੋਗ ਦਿਖਾਉਂਦੇ ਆ, ਠੀਕ ਹੈ ਜੀ। ਇਸ ਨਾਲ ਹੀ ਆਹ ਵਲੋਗ ਹੁੰਦਾ ਖਤਮ। ਮਿਲਦੇ ਆਪਾਂ ਅਗਲੇ ਵਲੋਗ 'ਚ, ਠੀਕ ਹੈ ਜੀ, ਧੰਨਵਾਦ।